ਸ਼੍ਰੀ ਓਮ ਬਿਰਲਾ ਦੁਬਾਰਾ ਚੁਣੇ ਗਏ ਲੋਕ ਸਭਾ ਦੇ ਸਪੀਕਰ। ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਨੇ ਉਹਨਾਂ ਦੇ ਨਾਮ ਤੇ ਮਤਾ ਪੇਸ਼ ਕੀਤਾ। ਰਾਹੁਲ ਗਾਂਧੀ ਲੋਕ ਸਭਾ ਵਿੱਚ ਬਣੇ ਵਿਰੋਧੀ ਧਿਰ ਦੇ ਨੇਤਾ। ਸਪੀਕਰ ਦੁਆਰਾ ਉਹਨਾਂ ਦੇ ਅਹੁਦੇ ਨੂੰ ਦਿੱਤੀ ਗਈ ਮਾਨਤਾ। ਅੰਮ੍ਰਿਤਸਰ ਵਿੱਚ ਤੜਕਸਾਰ ਪਿਆ ਵੱਡਾ ਡਾਕਾ। ਇੱਕ ਕਰੋੜ ਦੀ ਨਗਦੀ ਅਤੇ ਢਾਈ ਕਿਲੋ ਦੇ ਲਗਭਗ ਸੋਨੇ ਦੀ ਕੀਤੀ ਲੁੱਟ। ਭਾਈ ਅੰਮ੍ਰਿਤਪਾਲ ਸਿੰਘ ਤੋਂ ਬਾਅਦ ਜੇਲ੍ਹ ਤੋਂ ਹੀ ਉਪ ਚੋਣ ਲੜਨਗੇ ਪ੍ਰਧਾਨ ਮੰਤਰੀ ਬਾਜੇਕੇ। ਗਿੱਦੜਬਾਹਾ ਤੋਂ ਹੋਣਗੇ ਉਮੀਦਵਾਰ। ਉਹਨਾਂ ਦੇ ਬੇਟੇ ਨੇ ਵੀਡੀਓ ਜਾਰੀ ਕਰਕੇ ਦਿੱਤੀ ਜਾਣਕਾਰੀ। ਗੁਰਜੀਤ ਸਿੰਘ ਔਜਲਾ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕਣ ਸੰਬੰਧੀ ਕੀਤਾ ਸਮਰਥਨ। ਸਾਨੂੰ ਉਮੀਦ ਸੀ ਕਿ ਉਹ ਪੱਚੀ ਤਰੀਕ ਨੂੰ ਸਾਡੇ ਨਾਲ ਹੀ ਸਹੁੰ ਚੁੱਕਣਗੇ। ਸਹੁੰ ਨਾ ਚੁਕਾਉਣਾ ਗਲਤ ਹੈ। ਰਾਜਪੁਰਾ ਨੇੜੇ ਪਿੰਡ ਚਤਰਨਗਰ ਨੁਗਾਵਾਂ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀ ਚੱਲੀ। ਪਿਓ ਪੁੱਤ ਸਣੇ ਤਿੰਨ ਵਿਅਕਤੀਆਂ ਦੀ ਹੋਈ ਮੌਤ। ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣ ਲਈ ਮਤਾ ਪਾਸ। ਜਲੰਧਰ 'ਚ ਬਾਗੀ ਮੈਂਬਰਾਂ ਦੀ ਹੋਈ ਮੀਟਿੰਗ। ਬਗਾਵਤ ਖੇਮੇ 'ਚ ਕਈ ਸੀਨੀਅਰ ਲੀਡਰ ਸ਼ਾਮਲ। ਇੱਕ ਜੁਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣਗੇ ਇਸ ਖੇਮੇ ਦੇ ਸੀਨੀਅਰ ਲੀਡਰ। ਪਿਛਲੇ ਸਮੇਂ ਵਿੱਚ ਹੋਈਆਂ ਗਲਤੀਆਂ ਦੀ ਮੰਗਣਗੇ ਮੁਆਫੀ।